ਬੀਤੇ ਦਿਨੀ Chandigarh ਦੇ ਇਲਾਂਟੇ ਮਾਲ ਦੇ ਵਿੱਚ ਇੱਕ ਘਟਨਾ ਹੁੰਦੀ, ਜਿਹਦੇ ਵਿੱਚ ਬੱਚਾ ਗਿਆਰਾਂ ਸਾਲ ਦਾ ਜਿਹੜਾ ਕਿ ਘੁੰਮਣ ਆਉਂਦਾ Punjab ਤੋਂ, ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਜ਼ਰੂਰ ਜੇਕਰ ਦੇਖਿਆ ਜਾਵੇ ਤਾਂ ਟੋਏ ਟ੍ਰੇਨ ਦੇ ਵਿੱਚ ਬੱਚਾ ਝੂਟੇ ਲੈਂਦਾ ਹੁੰਦਾ, ਤਾਂ ਉਸ ਦੇ ਚੱਲਦਿਆਂ ਟੋਏ ਟ੍ਰੇਨ ਦਾ ਇੱਕ ਡੱਬਾ ਜਿਹੜਾ ਪਿਛਲੇ ਵਾਲਾ ਉਹ ਗਿਰ ਜਾਂਦਾ, ਤਾਂ ਉਸ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਹਾਲਾਂਕਿ Chandigarh ਦੇ ਵਿੱਚ ਇਸੇ ਤਰ੍ਹਾਂ ਦੇ ਮੇਲੇ ਵੇਲੇ ਨੇ ਉਹ ਵੀ ਲੱਗੇ ਹੋਏ ਦਿਖਾਈ ਦੇ ਰਹੇ ਨੇ। ਕਿੰਨੀ ਕੁ Safety ਹੈ ਇਹਨਾਂ ਮੇਲਿਆਂ ਦੇ ਵਿੱਚ, ਝੂਟੇ ਦੇ ਉੱਤੇ ਬੱਚੇ ਜਦੋਂ ਬੈਠਦੇ ਨੇ ਕਿੰਨੀ ਕੁ Safety ਹੁੰਦੀ ਆ, ਉਹ ਵੀ ਤੁਹਾਨੂੰ ਦਿਖਾਉਣ ਅੱਜ ਅਸੀਂ ਜਾ ਰਹੇ ਹਾਂ। ਦੇਖੋ ਤੁਸੀਂ ਪੂਰੇ ਤੌਰ ਤੇ ਜਿਹੜੇ ਝੂਟੇ ਨੇ ਉਹ Chandigarh ਦੇ ਵਿੱਚ ਲੱਗੇ ਹੋਏ ਨੇ। Safety ਜਿਹੜੀ ਹੈ ਉਹ ਕਿੰਨੀ ਕੁ ਹੈ ਉਹ ਵੀ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਜਿਹੜੇ ਆਰਗੇਨਾਈਜ਼ਰ ਨੇ ਉਹਨਾਂ ਵੱਲੋਂ ਵੀ ਜਿਹੜਾ ਦੱਸਿਆ ਜਾ ਰਿਹਾ ਕਿ Safety ਜਿਹੜੀ ਆ ਉਹ ਪੂਰਨ ਤੌਰ ਤੇ ਅਸੀਂ ਰੱਖੀ ਹੋਈ ਹੈ। ਹਾਲਾਂਕਿ ਜਿਹੜੇ ਝੂਲੇ ਚਲਾਉਂਦੇ ਨੇ ਉਹਨਾਂ ਨਾਲ ਵੀ ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਅਸੀਂ ਕਰਾਂਗੇ ਤੇ ਬੱਚਿਆਂ ਨਾਲ, ਹਾਲਾਂਕਿ ਬੱਚੇ ਦੇ ਮਾਪਿਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬੱਚਿਆਂ ਨੂੰ ਕਿਹੜੀ ਕਿਹੜੀ Safety ਜਿਹੜੀ ਹੈ ਉਹ ਜਦੋਂ ਝੂਲੇ ਦੇ ਵਿੱਚ ਬੈਠਦੇ ਨੇ ਰੱਖਣੀ ਚਾਹੀਦੀ ਹੈ, ਕਿਉਂਕਿ ਬੱਚੇ ਜਿਹੜੇ ਨੇ ਅਕਸਰ ਝੂਟੇ ਲੈਂਦੇ ਲੈਣ ਨੂੰ ਕਾਫੀ ਉਤਸ਼ਾਹਿਤ ਹੁੰਦੇ ਨੇ ਤੇ ਕਿਤੇ ਨਾ ਕਿਤੇ ਹੱਥ ਵੀ ਕਈ ਵਾਰ ਝੂਲੇ ਦੇ ਉੱਤੇ ਛੱਡਦੇ ਹੋਏ ਨਜ਼ਰ ਆਉਂਦੇ ਨੇ। ਸਾਡੇ ਨਾਲ ਬਾਈ ਜੀ ਮੌਜੂਦ ਨੇ। ਬਾਈ ਜੀ, ਝੂਟੇ ਚਲਾਉਂਦੇ ਹੋ, ਕਿੰਨੇ ਸਾਲ ਹੋ ਗਏ?
ਭਾਈ ਹੋ ਗਿਆ ਦਸ ਤੋਂ ਬਾਰਾਂ ਸਾਲ ਹੋ ਗਏ ਆ।
ਬਾਈ ਜੀ, ਐਸੀ ਕੋਈ ਘਟਨਾ ਹੋਈ ਹੈ ਜਿਵੇਂ ਕਿ ਪੁਰਾਣੇ ਟਾਈਮ ਤੇ ਦੇਖਿਆ ਗਿਆ ਚੰਡੀ ਮੋਹਾਲੀ ਦੇ ਵਿੱਚ ਕੁਝ ਸਾਲਾਂ ਪਹਿਲਾਂ ਦੇ ਝੂਟਾ ਜਿਹੜਾ ਉਹ ਗਿਰਿਆ ਸੀਗਾ, ਕਦੇ ਹੋਇਆ ਮਾੜਾ ਮੋਟਾ?
ਭਾਈ ਪਰਮਾਤਮਾ ਨਾ ਹੀ ਕਰੇ, ਸਹੀ ਚੱਲਣ ਦੇ ਬਾਬੇ ਦੀ ਕਿਰਪਾ ਨਾਲ।
ਬਾਈ ਜੀ, ਅਗਰ ਜਦੋਂ ਝੂਟਾ ਆਪਾਂ ਲਾਉਂਦੇ ਆ, ਆਪਾਂ ਕੀ ਕੁਝ ਧਿਆਨ ਰੱਖਦੇ ਆ ਕਿ Safety ਜਿਹੜੀ ਹੈ ਉਹ ਜਿਹੜਾ ਕਸਟਮਰ ਦੀ ਪੂਰੀ ਤੌਰ ਤੇ ਰਹੇ?
ਭਾਈ ਨਟ ਬੋਲਟ ਰੋਜ਼ ਚੈੱਕ ਹੁੰਦੇ ਰਹੇ ਡੇਲੀ, ਜਿਹੜੇ ਗਰੀਸਿੰਗ ਪੁਆਇੰਟ ਆ ਰੋਜ਼ ਗਰੀਸਿੰਗ ਹੁੰਦੀ ਸਾਰੀ। ਬਾਕੀ ਜੋ ਨਟ ਬੋਲਟ ਆ ਡੇਲੀ ਚਲਾਉਣ ਤੋਂ ਪਹਿਲਾਂ ਸਾਰੇ ਚੈੱਕ ਹੁੰਦੇ ਸਾਰੇ ਝੂਲਿਆਂ ਦੇ।
ਤੇ ਅਗਰ Safety ਦੀ ਗੱਲ ਕਰੀਏ, ਕਿੰਨੀ ਕੁ Safety ਹੈ ਇਸ ਅਗਰ ਆਪਾਂ ਕਿਸ਼ਤੀ ਦੀ ਗੱਲ ਕਰੀਏ?
ਭਈਆ ਦੋਨੋਂ ਸਾਈਡ ਦੇਖ ਸਕਦੇ ਹੋ ਜੰਗਲੇ ਲੱਗੇ ਹੋਏ ਆ, ਬਾਕੀ ਵਿੱਚ ਕੋਈ ਡਰ ਨਹੀਂ ਹੈਗਾ, ਪੂਰੀ Safety ਹੈਗੀ ਆ। ਜੇ ਕੋਈ ਡਰਦਾ ਕਸਟਮਰ ਉਸੇ ਟਾਈਮ ਰੋਕ ਕੇ ਉੱਪਰ ਲਾ ਉਤਾਰ ਦਿੰਦੇ ਉਹਨਾਂ ਨੂੰ।
ਜਿਵੇਂ ਦੇਖਿਆ ਤਾਂ ਕਿ ਪਿਛਲੇ ਪਾਸੇ ਜ਼ਿਆਦਾ ਜਿਹੜੇ ਨੌਜਵਾਨ ਨੇ ਉਹ ਖੜਦੇ ਹੋਏ ਨਜ਼ਰ ਆਉਂਦੇ ਨੇ, ਤੁਸੀਂ ਕਹਿੰਦੇ ਨਹੀਂ ਉਹਨੂੰ ਕਿ ਬਾਈ ਖੜੋ ਨਾ, ਤੁਸੀਂ ਨੀਚੇ ਬੈਠ ਜਾਓ?
ਭਈਆ ਉਹਨਾਂ ਭਈਆ ਉਹਨਾਂ ਵਾਸਤੇ ਜੰਗਲੇ ਲਾਏ ਹੋਏ ਆ, ਉਸ ਤੋਂ ਉੱਪਰ ਜਾਣ ਨਹੀਂ ਦੇਈਦਾ। ਜੇਕਰ ਜ਼ਿਆਦਾ ਜਿੱਦ ਕਰਦਾ ਆਪਾਂ ਪੈਸੇ ਵਾਪਸ ਦੇ ਦਈਦਾ, ਆਪਾਂ ਝੂਲਾ ਨਹੀਂ ਦੇਈਦਾ ਉਹਨਾਂ ਨੂੰ, ਕਹਿੰਦਾ ਟਿਕਟ ਵਾਪਸ ਲੈ ਲਓ ਆਪਣੀ।
ਤਾਂ ਪੂਰੀ ਦੇਖੋ Safety ਜਿਹੜੀ ਉਹ ਰੱਖੀ ਜਾਂਦੀ ਹੈ। ਸਾਡੇ ਨਾਲ ਚੰਡੋਲ ਵਾਲੇ ਵੀ ਬਾਈ ਜੀ ਨੇ। ਬਾਈ ਜੀ, ਚੰਡੋਲ ਚਲਾਉਂਦੇ ਹੋ, ਕਿੰਨੇ ਕੁ ਸਾਲ ਹੋ ਗਏ?
ਚਾਰ ਪੰਜ ਸਾਲ ਹੋ ਗਏ ਹੋਣੇ। ਹਾਂਜੀ।
ਇਹ ਚੰਡੋਲ ਕਿਸ ਤਰ੍ਹਾਂ ਚਲਾਇਆ ਜਾਂਦਾ? ਕਿਉਂਕਿ ਮੈਂ ਦੇਖਿਆ ਜਦੋਂ ਕਈ ਵਾਰ ਦੋ ਬੰਦੇ ਇੱਧਰ ਬਿਠਾਏ ਜਾਂਦੇ ਨੇ, ਦੋ ਬੰਦੇ ਦੂਸਰੇ ਪਾਸੇ ਬਿਠਾਏ ਜਾਂਦੇ ਨੇ, ਬੈਲੈਂਸ ਬਣਾਉਂਦੇ ਹੋ।
ਉਹ ਬੈਲੈਂਸ ਬੈਲੈਂਸ ਕਰਨਾ ਹੁੰਦਾ ਉਹ ਕਿ ਚਾਰ ਇੱਥੇ ਚਾਰ ਉੱਪਰ, ਵਧੀਆ ਚੱਲਦਾ ਫਿਰ ਉਹ ਬੈਲੈਂਸ ਬਣਾਇਆ ਕੁਝ ਹੋਏ ਨਾ ਉੱਤੇ ਬੈਲੈਂਸ।
ਜੇਕਰ ਆਪਾਂ ਇਹਦੀ ਟਨ ਦੀ ਗੱਲ ਕਰੀਏ, ਲੋਹਾ ਕਿੰਨਾ ਕੁ, ਕਿੰਨੇ ਕੁ ਟਨ ਦਾ ਲੋਹਾ ਲੱਗਿਆ?
ਇੱਥੇ ਬੱਤੀ ਟਨ ਦਾ ਹੋਏਗਾ। ਹਾਂਜੀ।
ਤੇ ਆਪਾਂ ਅਗਰ ਗੱਲ ਕਰੀਏ ਤਾਂ ਕਿੰਨੇ ਕੁ ਜਿਹੜੇ ਲੋਕ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੇ ਝੂਟੇ ਜਿਹੜੇ ਲੈਂਦੇ ਨੇ ਤੇ ਕਿੰਨਾ ਕੁ ਸੇਫ ਮਹਿਸੂਸ ਕਰਦੇ ਨੇ?
ਇਹ ਤੇ ਹੁਣ ਚਲਾਨ ਤੇ ਹੈਗਾ ਕਿ ਆਪਾਂ ਲੋਕ ਇਹ ਕਹਿੰਦੇ ਆ ਆਪਾਂ ਕਿ ਫੜ ਕੇ ਬੈਠੋ, ਨਾ ਤਾਂ ਕਰੋ, ਜੇ ਨਹੀਂ ਮੰਨਦੇ ਟਿਕਟ ਵਾਪਸ ਹੋ ਜਾਂਦੀ ਹੈ। ਬਾਕੀ ਉਹਨਾਂ ਦੀ ਮਰਜ਼ੀ ਹੈ, ਤੁਹਾਡੀ ਜ਼ਿੰਮੇਵਾਰੀ ਹੈ ਤਾਂ ਠੀਕ ਹੈ, ਨਹੀਂ ਤਾਂ ਕੋਈ ਗੱਲ ਹੀ ਨਹੀਂ ਹੈ।
ਲੋਕੀ ਮੰਨਦੇ ਨੇ?
ਜੇ ਜਿਹੜੇ ਮੰਨਦੇ ਬਿਠਾਏ ਤਾਂ, ਨਹੀਂ ਮੰਨਦੇ ਵਾਪਸ ਕਰੀ ਟਿਕਟ, ਟਿਕਟ ਵਾਪਸ ਲੈ ਲਓ ਬਾਈ ਆਪਣੀ, ਅਸੀਂ ਨਹੀਂ ਬਿਠਾਣਾ। ਉਹ ਗੱਲ ਖਤਮ ਹੋ ਜਾਂਦੀ ਫਿਰ ਉੱਥੇ ਹੀ।
ਲੜਾਈ ਵੀ ਹੁੰਦੀ ਹੈ ਕਈ ਕਸਟਮਰ ਨਾਲ?
ਨਹੀਂ ਭਾਈ, ਆਪਾਂ ਲੜਾਈ ਕਰੀ
ਹੋ ਜਾਂਦੀ ਕਈ ਇੱਕ ਅੱਧਾ ਵਾਰੀ, ਕਰੀਦਾ ਹੀ ਨਹੀਂ ਆਪਾਂ, ਬਸ ਹੱਥ ਜੋੜੇ ਦੇ ਬਾਈ, ਜਾਓ ਤੁਸੀਂ।
ਹੱਥ ਜੋੜੀ ਦੀ ਤੇ ਭਾਈ ਲੜਾਈ ਨਹੀਂ ਕਰੀ।
ਹਾਂ, ਅਗਰ ਆਪਾਂ ਸਾਲ 'ਚ ਗੱਲ ਕਰੀਏ ਕਿ ਸਾਲ 'ਚ ਕਿੰਨੀ ਵਾਰ ਮੇਲੇ ਜਿਹੜੇ ਲੱਗਦੇ ਨੇ ਤੁਹਾਡੇ?
ਪੂਰਾ ਸਾਲ ਹੀ ਘੁੰਮਦੇ ਰਹਿੰਦੇ ਆਪਾਂ, ਵਿਹਲੇ ਨਹੀਂ ਹੁੰਦੇ। ਕਦੀ ਇੱਥੇ ਚੁੱਕਿਆ ਉੱਥੇ, ਉੱਥੇ ਚੁੱਕਿਆ ਉੱਥੇ, ਅਲੱਗ ਅਲੱਗ ਸ਼ਹਿਰ ਜਾਈਦਾ ਹੁੰਦਾ।
ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਨੇ ਤਾਂ ਕਿਵੇਂ ਲੱਗਦਾ ਲੋਕਾਂ ਦੇ ਵਿੱਚ ਵਿਚਰਦੇ ਹੋ ਤੁਸੀਂ? ਹਰ ਇੱਕ ਤਰ੍ਹਾਂ ਦੇ ਲੋਕ ਮਿਲਦੇ ਨੇ, ਕਈ ਲੜਾਕੂ ਮਿਲਦੇ ਨੇ, ਕਈ ਪਿਆਰ ਨਾਲ ਬੈਠਣ ਵਾਲੇ ਮਿਲਦੇ ਨੇ। ਲੱਗਦਾ ਕਿ ਜਿਵੇਂ ਤਰ੍ਹਾਂ ਇਹ ਚੱਲ ਰਿਹਾ ਤਾਂ ਜੀ Safety ਜਿਹੜੀ ਹੈ ਉਹਨਾਂ ਨੂੰ ਤੁਸੀਂ ਪੂਰਨ ਤੌਰ ਤੇ ਸ਼ੋਅ ਕਰਾਉਂਦੇ ਹੋ ਕਿ ਮੇਰੀ Safety ਪੂਰੀ ਹੈ ਜੀ ਇਹਦੇ ਬਾਰੇ ਬੈਠ ਕੇ?
Safety ਤਾਂ ਪੂਰੀ ਮਿਲੇਗੀ, ਉਹਦਾ ਕੋਈ ਗੱਲ ਨਹੀਂ ਹੈਗੀ। ਜੇ ਜ਼ਿਆਦਾ ਹੋਏਗੀ ਤਾਂ ਆਪਾਂ ਬੈਲਟ ਲਵਾ ਦਿੱਤੀ ਹੁੰਦੀ ਬਣਾ ਕੇ, ਤਾਂ ਕਿ ਲੋਕੀ ਸੇਫ ਰਹਿਣ ਵਿੱਚ। ਉਹ ਫਿਰ ਸੇਫ ਹੀ ਹੈ ਪੂਰਾ ਵਿੱਚ ਉਹ।
ਨਹੀਂ ਖਤਰਾ ਨਹੀਂ ਲੱਗਦਾ ਕਿਉਂਕਿ ਐਡੀ ਉੱਚੀ ਚੰਡੋਲ ਜਾਂਦਾ ਹੈ, ਕਿੰਨੇ ਫੁੱਟ ਦਾ ਹੈ?
ਇਹ ਸਾਢੇ ਫੁੱਟ ਦਾ ਹੋਣਾ।
ਸਾਢੇ ਕੁ ਫੁੱਟ ਦਾ ਹੋਣਾ
ਇੰਨਾ ਉੱਚੀ ਜਾਂਦਾ, Safety ਕਿੱਦਾਂ ਰੱਖਦੇ ਹੋ?
ਭਈਆ, ਤੇ ਇਸ ਤੋਂ ਵੀ ਵੱਡੇ ਵੱਡੇ ਗਏ ਆ, Safety ਆ, ਸਾਰੇ ਨਟ ਬੋਲਟ ਡੇਲੀ ਚੈੱਕ ਹੁੰਦੇ ਆ, ਡੇਲੀ ਨੋ ਸਾਰੇ ਨਟ ਬੋਲਟ ਚੈੱਕ ਹੁੰਦੇ ਆ।
Safety ਫੁੱਲ ਹੈ, Safety ਤਾਂ ਫੁੱਲ ਹੀ ਮਿਲੇਗੀ ਆਪਣੀ।
Safety ਸਾਡੇ ਕੋਲ ਸਾਡੇ ਕੋਲ ਓਕੇ ਹੀ ਆ, ਕੋਈ ਚੱਕਰ ਨਹੀਂ।
ਡੇਲੀ ਚੈੱਕ ਕਰੀਦਾ ਹੁੰਦਾ ਕਿ ਕੋਈ ਗਲਤੀ ਨਾ ਰਵੇ।
ਬਾਕੀ ਪਰਮਾਤਮਾ ਨਾਲ ਮਾਰੇ ਵੱਖੋ ਭਾਈ, ਪਰਮਾਤਮਾ ਅੱਗੇ ਜ਼ੋਰ ਨਹੀਂ ਕਿਸੇ ਦਾ। ਹੁਣ ਨਵੀਆਂ ਗੱਡੀਆਂ ਵੀ ਸੜਕ ਤੇ ਚੱਲਦੀਆਂ ਔਰ ਵੀ ਐਕਸੀਡੈਂਟ ਹੋ ਜਾਂਦੀਆਂ, ਪਰਮਾਤਮਾ ਅੱਗੇ ਜ਼ੋਰ ਨਹੀਂ। ਬਾਕੀ ਆਪਾਂ ਆਪਣੇ ਵੱਲ ਪੂਰਾ ਐਫਰਟ ਰੱਖੀਦਾ ਕਿ ਕੋਈ ਪਰਮਾਤਮਾ ਨਾ ਹੀ ਕੁਛ ਹੋਣੀ ਕਰਾਵੇ।
ਤਾਂ ਬਿਲਕੁਲ ਅਸੀਂ ਵੀ ਆਸ ਕਰਦੇ ਹਾਂ ਜਿਵੇਂ ਕਿ ਝੂਲੇ ਲੋਕ ਵੱਡੇ ਵੱਡੇ ਲੈਂਦੇ ਨੇ ਤਾਂ ਕਿਤੇ ਨਾ ਕਿਤੇ ਹਾਦਸੇ ਦਾ ਪਹਿਲਾਂ ਵੀ ਅਗਰ ਮੋਹਾਲੀ ਦੇ ਵਿੱਚ ਗੱਲ ਕਰੀਏ ਤਾਂ ਇੱਕ ਝੂਲਾ ਐਸਾ ਸੀਗਾ ਜਿਹੜਾ ਟਾਵਰ ਝੂਲਾ ਸੀਗਾ, ਤਾਂ ਉਹਦੀ ਪਰਮਿਸ਼ਨ ਵੀ ਜਿਹੜੀ ਆ ਉਹ ਜਿਹੀ ਨਹੀਂ ਲਿੱਤੀ ਗਈ ਸੀ, ਪਰ ਫਿਲਹਾਲ ਝੂਟਾ ਜਿਹੜਾ ਉਹ ਮੇਲੇ ਦੇ ਵਿੱਚ ਲਗਾਇਆ ਗਿਆ ਸੀ ਤਾਂ ਉਸ ਟਾਵਰ ਦੀਆਂ ਜਿਹੜੀਆਂ ਨੇ ਉੱਪਰੋਂ ਦੀ ਤਾਰਾਂ ਟੁੱਟਦੀਆਂ ਨੇ ਤੇ ਟਾਵਰ ਜਿਹੜਾ ਨੀਚੇ ਗਿਰਦਾ ਤਾਂ ਵੱਡਾ ਹਾਦਸਾ ਜਿਹੜਾ ਜ਼ਖਮੀ ਜਿਹੜੇ ਨੇ ਉਹ ਲੋਕ ਹੁੰਦੇ ਹੋਏ ਨਜ਼ਰ ਵੀ ਆਉਂਦੇ ਨੇ। ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਲਗਾਤਾਰ ਲੋਕ ਜਿਹੜੇ ਨੇ ਇਸ ਮੇਲੇ ਦੇ ਵਿੱਚ ਘੁੰਮਣ ਆਉਂਦੇ ਨੇ, ਮੇਲੇ ਦੇ ਵਿੱਚ ਜ਼ਰੂਰ ਝੂਲੇ ਜਿਹੜੇ ਲੈਂਦੇ ਨੇ ਤੇ ਹਾਲਾਂਕਿ ਮਨੋਰੰਜਨ ਦਾ ਸਾਧਨ ਜਿਹੜਾ ਇਹ ਪੂਰਨ ਤੌਰ ਤੇ ਝੂਟੇ ਜਿਹੜੇ ਨੇ ਉਹ ਮੰਨੇ ਜਾਂਦੇ ਨੇ। ਤਾਂ ਦੇਖੋ ਤੁਸੀਂ ਲਗਾਤਾਰ ਲੋਕ ਜਿਹੜੇ ਨੇ ਝੂਲੇ ਲੈਂਦੇ ਹੋਏ ਨਜ਼ਰ ਵੀ ਆਏ ਨੇ। ਹਾਲਾਂਕਿ ਜੇਕਰ ਗੱਲ ਕਰੀਏ ਤਾਂ ਮੈਡਮ ਸਾਡੇ ਨਾਲ ਨੇ, ਮੈਡਮ ਝੂਲੇ ਲੈਣ ਆਏ ਹੋ, ਕਿੰਨਾ ਕੁ ਸੇਫ ਮਹਿਸੂਸ ਕਰਦੇ ਹੋ?
ਸੇਫ ਦਾ ਤਾਂ ਪਤਾ ਨਹੀਂ, ਪਰ ਇੰਜੋਏ ਤਾਂ ਕਰਨਾ ਹੀ ਹੈ ਨਾ।
ਤਾਂ ਲੱਗ
ਮਿਸ ਹੈਪਨਿੰਗ ਦਾ ਤਾਂ ਕਦੇ ਵੀ ਕੁਝ ਵੀ ਹੋ ਸਕਦਾ ਹੈ।
ਡਰ ਨਹੀਂ ਲੱਗਦਾ?
ਡਰ ਲੱਗਦਾ, ਹੁਣ ਕੀ ਕਰੀਏ, ਬੱਚੇ ਨਾਲ ਹੈ ਇਸ ਲਈ।
ਤਾਂ ਮੈਮ ਅਗਰ ਕਿਹਾ ਜਾਵੇ ਤਾਂ ਜਿਹੜੇ ਆਰਗੇਨਾਈਜ਼ਰ ਨੇ ਉਹ ਕਹਿੰਦੇ ਨੇ ਵੀ ਖੁਦ ਰੋਜ਼ ਜਿਹੜੇ ਨਟ ਟਾਈਟ ਹੁੰਦੇ ਨੇ, ਸਭ ਕੁਝ Safety ਪੂਰੀ ਚੈੱਕ ਕਰਦੇ ਆ।
ਐਕਚੁਅਲੀ ਇੱਕ ਵਾਰੀ ਤਾਂ ਮਿਸ ਹੈਪਨਿੰਗ ਹੋ ਚੁੱਕੀ ਹੈ, ਲੇਕਿਨ ਦੁਬਾਰਾ ਹਰੇਕ ਕੋਈ Safety ਨਾਲ ਹੀ ਚੱਲਦਾ ਹੈ। ਹੁਣ ਜਿਹੜਾ ਅਲਾਂਤੇ ਮਾਲ ਇੰਨਾ ਵੱਡਾ ਕੇਸ ਹੋਇਆ ਤਾਂ ਆਪਣੇ ਪ੍ਰੀਕਾਸ਼ਨ ਤਾਂ ਲੈ ਕੇ ਚੱਲਦੇ ਆ, ਪਰ ਜੋ ਹੋਣਾ ਉਸ ਨੂੰ ਕੋਈ ਨਹੀਂ ਰੋਕ ਸਕਦਾ।
ਜੇਕਰ ਬੱਚਿਆਂ ਦੀ ਗੱਲ ਕਰੀਏ, ਜਿਵੇਂ ਤੁਸੀਂ ਅਲਾਂਟੇ ਦੀ ਗੱਲ ਕੀਤੀ, ਹਜੇ ਬੀਤੀ ਕੱਲ੍ਹ ਹੀ ਅਲ- ਜਿਹੜਾ ਅਲਾਂਟੇ ਦੇ ਵਿੱਚ ਵਾਕਿਆ ਹੋਇਆ, ਉਸ ਨੂੰ ਕਿਵੇਂ ਦੇਖਦੇ ਹੋ ਕਿ ਬੱਚਿਆਂ ਦੇ ਨਾਲ ਪੇਰੈਂਟਸ ਨੂੰ ਰਹਿਣਾ ਚਾਹੀਦਾ, ਬੱਚੇ ਇਕੱਲੇ ਨਹੀਂ ਛੱਡਣੇ ਚਾਹੀਦੇ?
ਸਰ, ਐਕਚੁਅਲੀ ਇੰਨਾ ਵੱਡਾ ਕੇਸ ਹੈ ਨਹੀਂ ਸੀ, ਲੇਕਿਨ ਬੱਚੇ ਦੀ ਹੀ ਮੋਸਟਲੀ ਗਲਤੀ ਸੀ। ਬੱਚੇ ਨੂੰ ਬਾਹਰ ਨਹੀਂ ਆਉਣਾ ਚਾਹੀਦਾ ਸੀ ਤੇ ਪੇਰੈਂਟਸ ਨੂੰ ਚਾਹੀਦਾ ਨਾ ਵੀ ਥੋੜਾ ਤਾਂ ਆਪਣੇ ਬੱਚੇ ਨੂੰ ਸਮਝਾ ਕੇ ਬੈਠਣਾ ਚਾਹੀਦਾ। ਉਹ ਸਾਰਾ ਕੇਸ ਉਹਨਾਂ ਨੇ ਡਰਾਈਵਰ ਤੇ ਪਾਤਾ, ਉਹ ਗਲਤ ਕੀਤਾ ਉਹਨਾਂ ਨੇ, ਜਦਕਿ ਬੱਚੇ ਦੀ ਹੀ ਗਲਤੀ ਸੀ। ਬੱਚਾ ਬਾਹਰ ਲਟਕ ਰਿਹਾ ਸੀਗਾ। ਪੇਰੈਂਟਸ ਜਦੋਂ ਬਾ- ਪਿੱਛੇ ਹੋ ਕੇ ਬਾਏ ਬਾਏ ਕਰ ਰਹੇ ਸੀ, ਉਹਨਾਂ ਨੂੰ ਉਦੋਂ ਹੀ ਰੋਕ ਲੈਣਾ ਚਾਹੀਦਾ ਸੀ ਕਿ ਤੁਸੀਂ ਇਸ ਤਰ੍ਹਾਂ ਨਾ ਕਰੋ, ਪਰ ਉਦੋਂ ਪੇਰੈਂਟਸ ਇੰਜੋਏ ਕਰ ਰਹੇ ਸੀ ਪੂਰਾ ਬਾਏ ਬਾਏ ਕਰਕੇ ਜਾਂ ਸਭ ਕੁਝ ਆ, ਉਹ ਉਹਦੀ ਆਈ ਹੋਈ ਸੀ, ਹੋਰ ਕੁਝ ਨਹੀਂ।
ਤਾਂ ਹੋਰ ਵੀ ਸਾਡੇ ਨਾਲ ਅ, ਜਿਹੜੇ ਲੋਕ ਨੇ ਉਹ ਘੁੰਮਣ ਆਏ ਨੇ। ਮੈਡਮ, ਮੇਲੇ ਦਾ ਇੰਜੋਏ ਕਰਨ ਆਏ ਹੋ, ਕਿਵੇਂ ਲੱਗਦਾ? ਪਹਿਲਾਂ ਤਾਂ ਕਿਵੇਂ ਫੀਲ ਹੋਊਗਾ ਇਹਦੇ ਚ ਚੜ੍ਹ ਕੇ?
अच्छा लग रहा है, मस्त है मेला, अच्छा लगा हुआ है, बहुत अच्छा लग रहा है देखने में भी। सिंगापुर वैली जैसा का है, उस अकॉर्डिंग है भी मेला।
ਅਗਰ Safety ਦੀ ਗੱਲ ਕੀਤੀ ਜਾਵੇ, ਕਿੰਨੀ ਕੁ Safety ਲੱਗਦੀ ਹੈ ਤੁਹਾਨੂੰ ਇਸ ਝੂਲੇ ਦੇ ਵਿੱਚ?
अराउंड this ठीक है। अभी इतना मैं इतना अभी आई हूँ जस्ट, इतना मैंने देखा नहीं है, पर फिर भी ठीक है। बच्चों के अकॉर्डिंग, बच्चे इधर उधर घूम रहे, उस अकॉर्डिंग ठीक है।
ਅਗਰ ਝੂਲੇ ਤੇ ਤੁਸੀਂ ਚੜ੍ਹਦੇ ਹੋ, ਝੂਲੇ ਦੇ ਵਿੱਚ ਆਪਣੇ ਆਪ ਨੂੰ ਕਿੰਨਾ ਕੁ ਸੇਫ ਸਮਝ ਰਹੇ ਹੋ?
ये तो आप खुद ही मानते हो कि इतना तो खुद ही होना चाहिए कस्टमर के अंदर कि वो अगर बैठ रहे है तो वो अपनी Safety से बैठे, हाथ अच्छे से पकड़े।
ਔਨ ਰਿਸਕ ਤੇ।
बच्चों के ऑन रिस्क तो आपको पता है, और ओपन डोर, इसका पूरा डोर खुला है। मैंने आते ही पहले ही टिकट ली, काउंटर पे यही पूछा आते ही, वो कहते हैं आजकल जरूरत ही नहीं पड़ती, कस्टमर खुद ही कर देते हैं कि खोलो खोलो खोलो, तो इस अकॉर्डिंग ठीक ही है।
ਤੁਹਾਨੂੰ ਲੱਗਦਾ ਨਹੀਂ ਕਿ ਬੈਲਟ ਵਗੈਰਾ ਹੋਣੀ ਚਾਹੀਦੀ ਹੈ, ਕਿਉਂਕਿ ਬੱਚਿਆਂ ਦੇ ਛੋਟੇ ਤੋਂ ਛੋਟੇ ਵੀ ਚੜ੍ਹਦੇ ਨੇ, ਵੱਡੇ ਬਜ਼ੁਰਗ ਵੀ ਚੜ੍ਹਦੇ ਨੇ?
हाँ जी, बेल्ट तो होनी चाहिए, इस अकॉर्डिंग तो होनी चाहिए, क्योंकि छोटे बच्चे डरते हैं ना, जो- जैसे पेरेंट्स लेके बैठे छोटे बच्चों को, उस अकॉर्डिंग बेल्ट वगैरह होनी चाहिए।
ਅ, ਸਮਝਦੇ ਹੋ ਕਿ ਛੋਟੇ ਬੱਚਿਆਂ ਨੂੰ ਇਹੋ ਜਿਹੇ ਝੂਲੇ ਤੇ ਨਹੀਂ ਚੜ੍ਹਨਾ ਚਾਹੀਦਾ, ਜੇ ਚੜ੍ਹਨਾ ਚਾਹੀਦਾ ਤਾਂ ਪੇਰੈਂਟਸ ਦੇ ਨਾਲ ਚੜ੍ਹਿਆ ਜਾਵੇ?
तो एज लिमिट लिखनी चाहिए ना, काउंटर पे ही लिखनी चाहिए कि बच्चों को ना चलाए, तो उस अकॉर्डिंग छोटे बच्चों का वो उनको लिखना चाहिए कि कितने।
ਤਾਂ ਬੱਚੇ ਵੀ ਸਾਡੇ ਨਾਲ, ਉਹਨਾਂ ਬੱਚਿਆਂ ਨਾਲ ਵੀ ਗੱਲ ਕਰਕੇ। ਬੱਚੇ, ਝੂਲੇ ਲੈਣ ਆਏ ਹੋ, ਕਿੰਨਾ ਕੁ ਸੇਫ ਲੱਗ ਰਿਹਾ?
ਠੀਕ ਠਾਕ ਆ।
ਸੇਫ ਲੱਗ ਰਿਹਾ?
ਹੂੰ, ਠੀਕ ਆ, ਸੇਫ ਆ।
ਪਹਿਲੀ ਵਾਰ ਲੈ ਰਹੇ ਹੋ, ਪਹਿ- ਅੱਗੇ ਵੀ ਲਿੱਤੇ ਆ?
ਆਪਾਂ ਬਹੁਤ ਵਾਰ ਲੈ ਚੁੱਕੇ ਹਾਂ, ਆ ਹੁਣ ਲੈ ਰਹੇ ਹਾਂ।
ਲੱਗਦਾ ਕਿ ਇਹਦੇ ਤੇ ਬੈਲਟ ਹੋਣੀ ਚਾਹੀਦੀ ਹੈ ਕਿ Safety ਜਿਹੜੀ ਪੂਰੀ ਰਹੇ?
ਨਾ, ਇੰਨਾ ਵੀ ਨਹੀਂ, ਠੀਕ ਠਾਕ ਆ, ਵਧੀਆ।
ਠੀਕ ਠਾਕ ਹੈ। ਤਾਂ ਜ਼ਰੂਰ ਅ, ਬੱਚੇ ਜਿਹੜੇ ਨੇ ਉਹ ਵੀ ਪਹੁੰਚੇ ਨੇ। ਹਾਲਾਂਕਿ ਕਸਟਮਰ ਜਿਹੜੇ ਨੇ ਉਹ ਅ, ਪੂਰਾ ਇੰਜੋਏ ਜਿਹੜਾ ਕਰਨ ਦੇ ਲਈ ਅ, ਪੁੱਜਦੇ ਹੋਏ ਨਜ਼ਰ ਵੀ ਆ ਰਹੇ ਨੇ। ਲਗਾਤਾਰ ਇਸੇ ਤਰ੍ਹਾਂ ਅ, ਮੇਲਾ ਤੁਸੀਂ ਦੇਖੋ ਅ, ਲੱਗਿਆ ਹੋਇਆ, ਅ, ਪੂਰੀ ਨਜ਼ਰ ਅਸੀਂ ਘੁਮਾ ਲਈਏ ਤਾਂ ਪੂਰੀ ਨਜ਼ਰ ਘੁਮਾ ਕੇ ਦੇਖੋ ਤੁਸੀਂ, ਮੇਲਾ ਜਿਹੜਾ ਉਹ Chandigarh ਸੈਕਟਰ ਅ, ਚੌਂਤੀ ਦੇ ਵਿੱਚ ਲੱਗਿਆ ਹੋਇਆ ਨਜ਼ਰ ਆ ਤੇ ਲੋਕ ਜਿਹੜੇ ਨੇ ਇੰਜੋਏ ਕਰਦੇ ਹੋਏ ਪੂਰੇ ਨਜ਼ਰ ਵੀ ਆ ਰਹੇ ਨੇ। ਹਾਲਾਂਕਿ ਅਗਰ ਕਿਸ਼ਤੀ ਦੀ ਗੱਲ ਕਰੀਏ ਤਾਂ ਕਿਸ਼ਤੀ ਦਾ ਵੀ ਝੂਲਾ ਜਿਹੜਾ ਉਹ ਪੂਰਨ ਤੌਰ ਤੇ ਅ, ਜਿਹੜਾ ਇੱਥੇ ਲੱਗਿਆ ਹੋਇਆ ਨਜ਼ਰ ਆ। ਤਾਂ ਚੰਡੋਲ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਲੋਕ ਜਿਹੜੇ ਨੇ ਚੰਡੋਲ ਦੇ ਵਿੱਚ ਝੂਟੇ ਲੈਂਦੇ ਹੋਏ ਨਜ਼ਰ ਆਉਂਦੇ ਨੇ, ਹਲ ਅ, ਉਸ ਦੇ ਵਿੱਚ ਵੀ ਆਪਾਂ ਸਾਡੇ ਨਾਲ ਅ, ਜਿਹੜੀ ਹੈ ਲੋਕਾਂ ਨਾਲ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਤੇ ਲੋਕ ਜਿਹੜੇ ਨੇ ਉਹ ਖੁਦ ਸੇਫ ਵੀ ਕਈ ਲੋਕ ਮੰਨਦੇ ਨੇ ਤੇ ਕੋਈ- ਕਈ ਲੋਕ ਅ, ਜੇਕਰ ਕਹੀਏ ਤਾਂ ਔਨ ਰਿਸਕ ਦੇ ਉੱਤੇ ਵੀ ਜਾਂਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਅ, ਅਗਰ ਕਈ ਦਾ ਕਹਿਣਾ ਇਹ ਵੀ ਹੈ ਕਿ ਜ਼ਰੂਰ ਬੈਲਟ ਜਿਹੜੀ ਆ ਉਹ ਚੰਡੋਲ ਦੇ ਉੱਤੇ ਲੱਗੀ ਹੋਣੀ ਚਾਹੀਦੀ। ਹਾਲਾਂਕਿ ਉਸ ਤੋਂ ਦਿਖਾਉਂਦੇ ਹਾਂ ਜਿੱਥੇ ਕਿ ਛੋਟੇ ਬੱਚੇ ਛੋਟੇ ਬੱਚਿਆਂ ਦੇ ਲਈ ਸਪੈਸ਼ਲ ਜਿਹੜੀ ਬੋਟਿੰਗ ਹੈ ਉਹ ਵੀ ਇੱਥੇ ਅ, ਜਿਹੜੀ ਆ ਉਹ ਰੱਖੀ ਹੋਈ ਹੈ। ਬੋਟਿੰਗ ਦੇ ਵਿੱਚ ਕਿੰਨਾ ਕੁ ਬੱਚਾ ਸੇਫ ਹੈ? ਦੇਖੋ ਤੁਸੀਂ ਬੱਚੇ ਆਪਸ ਦੇ ਵਿੱਚ ਕਿੱਦਾਂ ਅ, ਇੱਕ ਦੂਜੇ ਦੇ ਵਿੱਚ ਬੋਟ ਜਿਹੜੀ ਆ ਉਹ ਮਾਰਦੇ ਹੋਏ ਨਜ਼ਰ ਆਉਂਦੇ ਨੇ। ਹਾਲਾਂਕਿ Safety ਜੇਕਰ ਕਹੀਏ ਤਾਂ ਪਾਉਂਡ ਜਿਹੜਾ ਉਹ ਕਾਫੀ ਡੂੰਘਾ ਨਹੀਂ ਹੈ, ਪਰ ਬੱਚਾ ਕਿਤੇ ਨਾ ਕਿਤੇ ਡੁੱਬਣ ਦਾ ਜਿਹੜਾ ਖਤਰਾ ਉਹ ਜ਼ਰੂਰ ਬਣਿਆ ਰਹਿ ਸਕਦਾ। ਅਗਰ ਕਿਸ਼ਤੀ ਤੁਹਾਡੀ ਪਲਟਦੀ ਹੈ ਬੱਚੇ ਦੀ ਤਾਂ ਜ਼ਰੂਰ ਬੱਚਾ ਪਾਣੀ ਦੇ ਵਿੱਚ ਗਿਰ ਸਕਦਾ। ਗੱਲਬਾਤ ਵੀ ਕਰਾਂਗੇ ਆਰਗੇਨਾਈਜ਼ਰ ਦੇ ਨਾਲ ਕਿ ਕਿੰਨੇ ਕੁ ਸੇਫ ਹੈ ਇਹ, ਕਿਉਂਕਿ ਬੱਚੇ ਜੇਕਰ ਅ, ਦੇਖਿਆ ਜਾਵੇ ਤਾਂ ਬੱਚੇ ਨਾ ਸਮਝ ਹੁੰਦੇ ਨੇ, ਅ, ਤਾਂ ਛੋਟੇ ਬੱਚੇ ਨੇ, ਕਿਸੇ ਵੀ ਤਰ੍ਹਾਂ ਦੀ ਗਲਤੀ ਜਿਹੜੇ ਨੇ ਉਹ ਬੱਚੇ ਕਰ ਸਕਦੇ ਨੇ, ਤਾਂ ਪਾਣੀ ਦੇ ਵਿੱਚ ਹੀ ਆਕਰ ਕਿਸ਼ਤੀ ਜਿਹੜੀ ਆ ਉਹ ਵੀ ਜਿਹੜੀ ਆ ਪਲਟਦੀ ਹੋਈ ਨਜ਼ਰ ਆ ਸਕਦੀ ਆ। ਤਾਂ ਦੇਖੋ ਤੁਸੀਂ ਬੱਚੇ ਜਿਹੜੇ ਨੇ ਉਹ ਇੰਜੋਏ ਲਗਾਤਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ VOTING ਦੇ ਟਿਕਟ ਕਾਊਂਟਰ ਤੇ ਅਸੀਂ ਖੜੇ ਹਾਂ। ਹਾਲਾਂਕਿ ਟਿਕਟ ਜਿਹੜੀ ਆ ਉਹ ਜ਼ਰੂਰ ਅ, ਬੱਚਿਆਂ ਦੀ ਕੱਟੀ ਜਾ ਰਹੀ ਹੈ। ਬੱਚੇ ਜਿਹੜੇ ਨੇ ਪੂਰਾ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਕਰਾਂਗੇ। ਭਈਆ, ਅਗਰ ਅਸੀਂ ਕਹੀਏ ਕਿੰਨਾ ਕੁ ਸੇਫ ਹੈ ਇਹ ਝੂਟਾ?
Hundred percent sir, hundred percent safe ਹੈ।
ਜਿਵੇਂ ਬੱਚੇ ਪੂਰਾ ਇੰਜੋਏ ਕਰ ਰਹੇ ਨੇ, ਇੱਕ ਦੂਜੇ ਦੇ ਵਿੱਚ ਬੋਟ ਜਿਹੜੇ ਮਾਰ ਰਹੇ ਨੇ, ਲੱਗਦਾ ਨਹੀਂ ਕਿ ਡੁੱਬ ਸਕਦੀ ਹੈ?
ਨਹੀਂ ਜੀ ਨਹੀਂ, ਨਾਲੇ ਆਪਣੇ ਸਿਕਿਉਰਿਟੀ ਬੰਦੇ ਨਾਲ ਖੜੇ ਜੀ ਬਿਲਕੁਲ ਇਹਨਾਂ ਦੇ, ਤੇ ਇਹਦੇ ਵਿੱਚ ਕੋਈ ਰਿਸਕ, ਕੋਈ ਚਾਂਸ ਨਹੀਂ ਹੈ।
ਕਿੰਨਾ ਕੁ ਡੂੰਘਾ?
ਇਸ ਡੇਢ ਫੁੱਟ ਦਾ ਪਾਣੀ ਹੈ, ਬੱਚਾ ਚੱਲ ਕੇ ਜਾ ਸਕਦਾ ਹੈ, ਬੱਚਾ ਚੱਲ ਸਕਦਾ ਇਹ 'ਚ, ਛੋਟਾ ਬੱਚਾ ਵੀ ਚੱਲ।
ਤਾਂ Safety ਵਾਸਤੇ ਹੈਗੇ ਨੇ?
ਹਾਂਜੀ ਹਾਂਜੀ ਹੈਗੇ ਜੀ ਆਪਣੇ ਕੋਲ।
ਤਾਂ Safety ਵਾਸਤੇ ਵੀ ਦੇਖੋ ਤੁਸੀਂ ਬੱਚਿਆਂ ਦੇ ਲਈ ਅ, ਜਿਹੜੇ ਨੇ ਦੋ ਸ਼ਖਸ ਜਿਹੜੇ ਨੇ ਉਹ ਕੋਰਨਰ ਦੇ ਉੱਤੇ ਘੁੰਮਦੇ ਹੋਏ ਨਜ਼ਰ ਆਉਂਦੇ, ਬੱਚੇ ਦੇ ਉੱਤੇ ਪੂਰਨ ਤੌਰ ਤੇ ਜਿਹੜੀ ਰਾਖੀ ਆ ਉਹ ਕਰਦੇ ਹੋਏ ਨਜ਼ਰ ਆਉਂਦੇ। ਹੋਰ ਵੀ ਗੱਲਬਾਤ ਕਰਾਂਗੇ ਪੇਰੈਂਟਸ ਨਾਲ ਵੀ, ਕਿਉਂਕਿ ਬੱਚਿਆਂ ਨੂੰ ਲਗਾਤਾਰ ਪੇਰੈਂਟਸ ਜਿਹੜੇ ਨੇ ਉਹ ਇਸ ਝੂਲੇ ਦੇ ਵਿੱਚ ਲਿਜਾਂਦੇ ਨੇ। ਸਾਡੇ ਨਾਲ ਪੇਰੈਂਟਸ ਮੌਜੂਦ ਨੇ। ਅ, ਸਰ, ਅਗਰ ਗੱਲ ਕਰੀਏ VOTING ਦੀ, ਕਿੰਨਾ ਕੁ ਸੇਫ ਲੱਗ ਰਿਹਾ? ਕਿਉਂਕਿ ਪਾਣੀ ਹੈ, ਪਾਣੀ ਦੇ ਵਿੱਚ ਬੱਚਾ ਗਿਰ ਕੇ ਡੁੱਬ ਵੀ ਸਕਦਾ ਹੈ। ਹਾਲਾਂ ਹੁਣ
वैसे सेफ ही है, इतना ज़्यादा पानी नहीं है, तो बाकी इनके वो भी हैं सिक्योरिटी वाले साथ में ही हैं, तो हम भी देख ही रहे हैं, कोई इतना बड़ा नहीं है, मज़े ले रहे हैं बच्चे, बहुत बढ़िया लग रहा है। तो Chandigarh में ऐसे होने चाहिए, वैसे बहुत अच्छा लगता है। पानी इतना ज़्यादा नहीं है, सेफ भी है वैसे, इतना बड़ा नहीं है कोई वो। हाँ,
ਜੇਕਰ ਐਲਾਂਟੇ ਮੋਲ ਦੀ ਗੱਲ ਕਰੀਏ, ਐਲਾਂਟੇ ਮੋਲ ਦੇ ਵਿੱਚ ਜਿਹੜਾ ਵਾਕਿਆ ਹੋਇਆ ਉਹ ਤੁਹਾਨੂੰ ਵੀ ਪਤਾ ਹੋਵੇਗਾ, ਕਿਉਂਕਿ ਟ੍ਰੇਨ ਜਿਹੜੀ ਆ ਉਹ ਗਿਰਦੀ ਆ, ਬੱਚਾ ਬਾਹਰ ਆਉਂਦਾ, ਤਾਂ ਪੇਰੈਂਟਸ ਨੂੰ ਵੀ ਧਿਆਨ ਰੱਖਣਾ ਚਾਹੀਦਾ ਜਦੋਂ ਉਹਨਾਂ ਦੇ ਬੱਚੇ ਹੋਣ।
बिल्कुल ध्यान रखना चाहिए, साथ ही रहना चाहिए बच्चों का, और ऐसी कोई लग रही है तो साथ बोल भी देना चाहिए इनके पास में।
ਠੀਕ ਹੈ, ਤਾਂ ਜ਼ਰੂਰ ਬੱਚਿਆਂ ਦੇ ਨਾਲ ਪੇਰੈਂਟਸ ਜਿਹੜੇ ਨੇ ਉਹ ਜ਼ਰੂਰ ਹੋਣੇ ਚਾਹੀਦੇ ਨੇ, ਕਿਉਂਕਿ ਗਾਈਡੈਂਸ ਜਿਹੜੀ ਨੇ ਉਹ ਬੱਚਿਆਂ ਨੂੰ ਜ਼ਰੂਰ ਜਿਹੜੀ ਹੈ ਉਹ ਪੇਰੈਂਟਸ ਵੱਲੋਂ ਦਿੱਤੀ ਜਾਂਦੀ ਹੈ।
हाँ जी।
ਤਾਂ ਇੱਕ ਹੋਰ ਝੂਲਾ ਤੁਹਾਨੂੰ ਦਿਖਾਉਂਦਾ ਜਿਹੜਾ ਕਿ ਕਾਫੀ ਹਾਈਟ ਦੇ ਉੱਤੇ ਜਾਂਦਾ ਔਰ ਇਸ ਤਰ੍ਹਾਂ ਰਾਊਂਡ ਲੈਂਦਾ ਜਿਸ ਤਰ੍ਹਾਂ ਕਿ ਹਾਫ ਰਾਊਂਡ ਹੁੰਦਾ। ਹਾਲਾਂਕਿ ਇਹ ਰਾਊਂਡ ਜਿਹੜਾ ਉਹ ਕਿਤੇ ਨਾ ਕਿਤੇ ਇਸ ਮੇਲੇ ਤੋਂ ਬਾਹਰ ਵੀ ਜਾਂਦਾ ਹੋਇਆ ਨਜ਼ਰ ਆ ਰਿਹਾ। ਜੇਕਰ ਦੂਰ ਤੋਂ ਉੱਪਰ ਤੋਂ ਆਪਾਂ ਦੇਖੀਏ ਤਾਂ Safety ਕਿੰਨੀ ਹੈ ਇਹ ਵੀ ਪੁੱਛ ਲਵਾਂਗੇ, ਤੇ ਕੀ ਕੁਝ Safety ਦੇ ਲਈ ਬੱਚਿਆਂ ਨੂੰ ਬੈਲਟ ਲਗਾਈ ਜਾਂਦੀ ਹੈ ਜਾਂ ਕਿਸੇ ਹੋਰ ਤਰ੍ਹਾਂ ਬੱਚਿਆਂ ਨੂੰ ਜਿਹੜਾ ਉੱਥੇ ਸੀਲ ਕੀਤਾ ਜਾਂਦਾ ਤਾਂ ਕਿ ਬੱਚਾ ਜਿਹੜਾ ਉਹ ਬਾਹਰ ਨਾ ਨਿਕਲ ਸਕੇ। ਤਾਂ ਦੇਖੋ ਤੁਸੀਂ ਅਹ ਜਿਹੜੇ ਝੂਲੇ ਦੇ ਆਰਗੇਨਾਈਜ਼ਰ ਨੇ, ਝੂਲੇ ਜਿਹੜੇ ਚਲਾਉਂਦੇ ਨੇ, ਉਹ ਆਪਰੇਟਰ ਜਿਹੜੇ ਨੇ, ਉਹ ਬੱਚਿਆਂ ਨੂੰ ਦੇਖੋ ਅਹ ਬਿਠਾਉਂਦੇ ਹੋਏ ਨਜ਼ਰ ਆ ਰਹੇ ਨੇ। ਕਿਸ ਤਰ੍ਹਾਂ ਬੱਚਿਆਂ ਨੂੰ ਬਿਠਾ ਰਹੇ ਨੇ, ਇਹ ਵੀ ਅਹ ਤੁਸੀਂ ਤਸਵੀਰਾਂ ਦੇਖੋ, ਜਿਹਦੇ ਵਿੱਚ ਬੱਚਿਆਂ ਨੂੰ ਬਿਠਾ ਕੇ ਉੱਪਰ ਤੋਂ ਲੋਹੇ ਦੇ ਨਾਲ ਲੋਕ ਜਿਹੜਾ ਉਹ ਅ, ਬਣਾਇਆ ਹੋਇਆ, ਉਹਦੇ ਵਿੱਚ ਬੱਚਾ ਜਿਹੜਾ ਲੋਕ ਹੁੰਦਾ ਹੋਇਆ ਜਿਹੜਾ ਨਜ਼ਰ ਆਉਂਦਾ। ਹਾਲਾਂਕਿ ਇਸੇ ਤਰ੍ਹਾਂ ਬੱਚੇ ਜਿਹੜੇ ਨੇ ਉਹ ਝੂਲੇ ਦੇ ਵਿੱਚ ਬੈਠੇ ਹੋਏ ਨਜ਼ਰ ਆਉਂਦੇ ਨੇ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਅਗਰ ਝੂਲੇ ਦੀ ਗੱਲ ਕਰੀਏ ਤਾਂ ਕਿੰਨੇ ਕੁ ਸੇਫ ਹੈ ਇਹ ਝੂਲਾ, ਕਿਉਂਕਿ ਕਾਫੀ ਹਾਈਟ ਦੇ ਉੱਤੇ ਜਾਂਦਾ ਹੈ ਝੂਲਾ ਜਿਹੜਾ, ਉਹ ਇਸ ਬਾਉਂਡਰੀ ਤੋਂ ਬਾਹਰ ਵੀ ਜਾਂਦਾ ਹੋਇਆ ਨਜ਼ਰ ਆਉਂਦਾ ਅਗਰ ਉੜਦੇ ਹੋਏ।
सेफ तो पता है क्या है, इसमें सवारी ना बराबर बैठाना पड़ता है, सामने सामने। भारी है ना, उसके सामने भारी चाहिए। हल्की बैठाएंगे तो बैलेंस एक तरफ हो जाता है। इसमें Safety यही है, इसमें सवारी बैठाना के बराबर बैठाएगा ना इंसान, कभी कुछ नहीं हो सकता है। अब अगर आप एक तरफ भारी कर देंगे, एक तरफ हल्की कर देंगे, अब कोई भी चीज़ है बैलेंस से चलता है, फिर उसमें खतरा होता है।
ਬੈਲੈਂਸ ਵੀ ਕਰ ਜਾਏਗਾ।
अब इसीलिए मैं झूला है ना, मैं खुद ही बैठाता हूँ अपने आप, लेबर वेबर किसी को नहीं मैं, क्योंकि भाई फिर बाद में गलबात करनी, इसलिए मैं अपने हिसाब से बैठाता हूँ, देख के हल्की भारी। कितने बीच में रोक भी देता हूँ, चाहे चाहे पब्लिक गुस्सा करती है हमको बैठाया नहीं, और भाई बैलेंस हो गया तो कैसे बैठाऊँ मैं। अब दो, दो तीन सवाल चक्कर है, बंदा थोड़ी नहीं मारने तुमने, दोबारा ले लेना, पाँच मिनट को ना फर्क पड़ जाएगा। मगर एक महीने से यहाँ लगा हुआ है, रिक्स वाला काम जरूरी करना है। फिर Safety भाजी आपको ये बताऊँ मैं, इसका सुबह जब हम लोग उठते हैं ना, उठ के सुबह की कसाई करनी पहले हमने सारे नट चेक करने एक एक, जो हम बताए खतरे वाला है।
ਤੇ Safety ਦੇ ਵਿੱਚ ਅਗਰ ਅ,
फिर साफ सफाई पे जनरेटर जो है वहाँ तेल तूल, उसकी बेल्ट बूट कहीं रेस ना खुल जाए, स्पीड ना बढ़ जाए, सब चेक करते पहले। दो ढाई घंटे लगता है। और उसमें हमारे को पता है क्या, टेंशन खत्म हो जाती है। अब हम चला रहे हैं ना, हमको टेंशन नहीं है, अब हमने चेक किया है। अब बिना चेक कर चलाएंगे तो हमारी सेवा आ जाएगा ना, तो टेंशन होता है दिमाग में, यार कैसे आया। इसीलिए हमारा मसरूल है ना, पहले ही करते हैं, चाहे सुबह हमारे को दस बजे ग्यारह बजे पर चलाना नट चेक करके ही है, उसे नहीं चाहे जितना मर्जी सवारी आए, भाई चेक कर चलाना है।
ਤਾਂ ਪੂਰੇ ਤੌਰ ਤੇ Safety ਜਿਹੜੀ ਹੈ ਇਸ ਝੂਲੇ ਦੇ ਉੱਤੇ ਰੱਖੀ ਜਾਏ ਤੇ ਸੇਫ ਜਿਹੜੇ ਨੇ ਬੱਚੇ ਰਹਿਣ, ਇਸ ਕਰਕੇ ਪੂਰੇ ਅ, ਸਵੇਰ ਤੋਂ ਹੀ ਸ਼ਾਮ ਤੱਕ ਜਿਹੜਾ ਪਹਿਲਾਂ ਇਹਨਾਂ ਨੂੰ ਚੈੱਕ ਕੀਤਾ ਜਾਂਦਾ, ਉਸ ਤੋਂ ਬਾਅਦ ਹੀ ਝੂਟੇ ਜਿਹੜੇ ਨੇ ਉਹ ਲਿੱਤੇ ਜਾਂਦੇ ਨੇ। ਬਾਈ ਜੀ, ਝੂਲੇ ਲੈਣ ਆਏ ਹੋ, ਕਿਹੜੇ ਕਿਹੜੇ ਝੂਟੇ ਹਜੇ ਤੱਕ ਲਿੱਤੇ?
ਕੋਈ ਵੀ ਨਹੀਂ।
ਕੋਈ ਵੀ ਨਹੀਂ? ਕਿਉਂ ਐਸਾ ਕਿਉਂ?
ਡਰ ਲੱਗਦਾ।
ਡਰ ਲੱਗਦਾ। ਤਾਂ ਅ, ਬੱਚੇ ਜ਼ਰੂਰ ਬੈਠੇ ਹੋਣਗੇ ਕਿ ਕਿੰਨਾ ਕੁ ਲੱਗਦਾ ਸੇਫ ਇਹ ਬੱਚਿਆਂ ਵਾਸਤੇ?
ਹਾਂਜੀ। ਸੇਫ ਤੇ ਚਲੋ ਹੁਣ ਤੁਹਾਨੂੰ ਪਤਾ ਹੀ ਹੈ, ਜਿੰਨਾ ਕੁ ਹੁੰਦਾ ਆ ਉਸ ਹਿਸਾਬ ਨਾਲ ਹੀ ਆ।
ਤਾਂ ਕਹਿੰਦੇ ਨੇ ਕਿ ਅਸੀਂ ਨਟ ਵਗੈਰਾ ਸਾਰੇ ਚੈੱਕ ਕਰਦੇ ਹਾਂ, ਉਸ ਤੋਂ ਬਾਅਦ ਹੀ ਸਾਰਾ ਕੁਝ ਹੁੰਦਾ, ਤੇ ਤੁਹਾਨੂੰ ਲੱਗਦਾ ਨਹੀਂ ਵੀ ਸੇਫ ਹੈ ਜਾਂ ਨਹੀਂ ਸੇਫ ਹੈ?
ਸੇਫ ਤੇ ਹੁਣ ਪ੍ਰਮਾਤਮਾ ਦੇ ਉੱਤੇ ਹੀ ਆ, ਜੋ ਵੀ ਆ ਉਹਨਾਂ ਦੇ ਹੱਥ ਹੀ ਆ। ਬਾਕੀ ਕਿਸਮਤ ਆ, ਜਦੋਂ ਹੋਣਾ ਜੋ ਹੋਣਾ ਉਹ ਤੇ ਘਰੇ ਬੈਠੇ ਵੀ ਹੋ ਜਾਣਾ। ਝੂਲਿਆਂ ਤੇ ਹੁਣ ਇਹਨਾਂ ਤੇ ਵਿਸ਼ਵਾਸ ਹੁੰਦਾ ਨਹੀਂ ਆ। ਹਾਂਜੀ।
ਤਾਂ ਜ਼ਰੂਰ ਅ, ਝੂਲੇ ਜਿਹੜੇ ਤੁਹਾਨੂੰ ਅਸੀਂ Chandigarh ਸੈਕਟਰ ਚੌਂਤੀ ਦਿਖਾਏ, ਜਿਹਦੇ ਵਿੱਚ ਦੇਖੋ ਤੁਸੀਂ Safety ਜਿਹੜੀ ਹੈ, ਹਾਲਾਂਕਿ ਜੇਕਰ ਮੇਨਟੇਨੈਂਸ ਦੀ ਗੱਲ ਕਰੀਏ ਤਾਂ ਮੇਨਟੇਨੈਂਸ ਜ਼ਰੂਰ ਸਵੇਰੇ ਅ, ਰੋਜ਼ ਕਰਦੇ ਹੋਏ ਨਜ਼ਰ ਆਉਂਦੇ ਨੇ ਕਾਰੀਗਰ, ਤੇ ਕਿਤੇ ਨਾ ਕਿਤੇ ਮੇਨਟੇਨੈਂਸ ਤੋਂ ਬਾਅਦ ਹੀ ਇਹ ਝੂਲੇ ਜਿਹੜੇ ਨੇ ਉਹ ਚਲਾਏ ਜਾਂਦੇ ਨੇ। Chandigarh ਤੋਂ ਵੀਡੀਓ ਜਰਨਲਿਸਟ ਸੰਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit WebTV.